ਲੈ ਹੁਣ ਕੰਮ ਧੰਦੇ ਤਾਂ ਮੇਰੇ ਗਏ ਸਾਰੇ ਨਿਬੜ, ਮੂੰਹ ਸਿਰ ਵੀ ਵਧੀਆ ਪਿਆ। ਚੱਲ ਹੁਣ ਮੈਂ ਗੁਰਮੀਤ ਤੇ ਬਬਲੀ ਕੋਲੇ ਜਾਂਦੀ ਆ ਵੀ ਤੇਰੇ ਘਰ ਵਾਲਾ ਵੀ ਦਾਰੂ ਦੂਰੂ ਪੀਂਦਾ, ਮੇਰੇ ਘਰ ਵਾਲਾ ਵੀ ਪੀਂਦਾ, ਪਰ ਕੰਮ ਨਿਬੜੂਗਾ ਵੀ ਚੱਲ ਚੱਲੀਏ। ਮੈਂ ਤਾਂ ਨਾ ਹੁਣ ਬਾਬਲੀ ਤੇ ਗੁਰਮੀਤ ਕੋਲ ਜਾਂਦੀ ਆ ਵੀ ਚੱਲ ਚੱਲੀਏ ਆਪਾਂ ਚੁੰਮਕਨਾਥ ਬਾਬੇ ਕੋਲ। ਗੁਰਮੀਤ।
ਲੈ ਨੀ ਗਗਨ, ਪਾਣੀ ਪੀ ਲੈ ਭੈਣੇ ਪੂਰਾ।
ਕਿਵੇਂ ਆਉਣੇ ਹੋ ਗਏ ਗਗਨ? ਦੁਪਹਿਰੇ ਦੁਪਹਿਰੇ ਕਿੱਧਰ ਫਿਰਦੀ ਐ? ਜਮੀ ਨੀ ਟਿਕਦੀ ਭੈਣੇ ਤੂੰ ਤਾਂ।
ਨੀ ਭੈਣੇ, ਮੈਂ ਵੀ ਕੰਮ ਧੰਦਾ ਕਰਕੇ ਨਿਬੇੜ ਕੇ ਫੇਰ ਹੀ ਆਈ ਸੀ, ਤਾਂ ਕਾਹਨੂੰ ਨਹੀਂ ਹੈਗੀ ਉਹ।
ਅੱਛਾ।
ਮੇਰੇ ਕੋਲ ਵੀ ਅੱਜ ਸਾਡੀ ਗਵਾਂਢਣ ਖੜ ਗਈ।
ਕਿਉਂ, ਖੈਰ ਵੀ ਐ?
ਖੈਰ ਹੀ ਆ।
ਹਾਂ।
ਫਿਰ ਮੈਨੂੰ ਕਹਿੰਦੀ, ਭੈਣੇ ਮੇਰਾ ਘਰ ਵਾਲਾ ਵੀ ਤੈਨੂੰ ਪਤਾ ਕਿੰਨਾ ਕਲੇਸ਼ ਕਰਦਾ ਸੀ ਸਾਡੀ ਗਵਾਂਢਣ ਦਾ।
ਹਾਂ।
ਮੈਨੂੰ ਆਖ, ਮੈਂ ਤਾਂ ਬਾਬਲੀ ਤੇ ਗੁਰਮੀਤ ਕੋਲੇ ਜਾਂਦੀ ਹਾਂ। ਮੈਨੂੰ ਕਹਿੰਦੀ ਇੰਨੀ ਕਰਨੀ ਵਾਲਾ ਬਾਬਾ ਇੱਧਰ ਆ ਨਹਿਰ ਨੂਰ ਕੰਨੀ।
ਲੈ ਇਹ ਤਾਂ ਬਾਬੇ ਦੀ ਲੈ ਕੇ ਆਈ ਆ ਖੁਸ਼ਖਬਰੀਆਂ, ਮਹਾਂ ਪਤਾ ਨੀ ਕੀ ਕੋਈ ਹੋਰ ਲਈ ਚੱਜ ਦਾ ਕੰਮ ਲਿਆਈ ਆ ਕੋਈ। ਹਾਂ ਦੱਸ।
ਮੈਨੂੰ ਐਂ ਦੱਸ, ਮੈਂ ਕਿਹੜਾ ਮਾੜੀ ਗੱਲ ਲੈ ਕੇ ਆਈ ਆ ਹੁਣ? ਤੇਰੇ ਘਰ ਵਾਲਾ ਵੀ ਦਾਰੂ ਪੀਂਦਾ, ਮੇਰੇ ਘਰ ਵਾਲਾ ਵੀ ਪੀਂਦਾ, ਇਹਦੇ ਜਵਾਕ ਨੀ ਵਿਚਾਰੀ ਦੇ, ਜੇ ਇਹਦੇ ਵੀ ਮਾੜਾ ਮੋਟਾ ਢਿੱਡੋਂ ਭੁੱਖ ਫੁੱਟ ਜੂਗੀ, ਫਿਰ ਆਪਾਂ ਨੂੰ ਕੀ ਮਾੜਾ।
ਚੱਲ ਉਹ ਤਾਂ ਠੀਕ ਆ। ਚੱਲ ਹਾਂ, ਚੱਲ ਕੋਈ ਨਾ, ਵਗ ਚੱਲਦੇ ਆ ਫਿਰ, ਹੋਰ ਕੀ ਆ, ਜੇ ਤੂੰ ਬਾਹਲਾ ਕਰਦੀ ਆ ਵਗ ਚੱਲਦੇ ਆ।
ਹੋਰ ਭੈਣੇ, ਬਾਬਾ ਬਾਹਲਾ ਤਗੜਾ।
ਬੜੀ ਮੈਂ ਤਾਂ ਇੰਨੇ ਥਾਵੇਂ ਪਰਤਿਆ ਕੇ ਦੇਖ ਲਿਆ, ਮੈਨੂੰ ਤਾਂ ਕਿਤੋਂ ਫਾਇਦਾ ਨਹੀਂ।
ਚੱਲ ਕੋਈ ਨਾ ਬਬਲੀ, ਇੱਕ ਥਾਂ ਹੋਰ ਜਾ ਕੇ ਦੇਖ ਲੈਂਦੇ ਆ।
ਮੈਂ ਤਾਂ ਜੀ ਅੱਕ ਰਿਹਾ ਹੁਣ, ਮੈਨੂੰ ਤਾਂ ਐਂ ਲੱਗਦਾ ਵੀ ਕਿਸੇ ਕੋਲੇ ਕੁਛ ਨਹੀਂ ਹੈਗਾ ਵੀ ਜਿਹੜਾ
ਇੱਕ ਵਾਰ ਮੇਰੇ ਤੋਂ ਬਾਅਦ ਚੱਲ ਭੈਣ ਮੰਨ।
ਵਗ ਤਾਂ ਚੱਲ ਚੱਲਦੇ ਆ, ਜਾਣ ਤਾਂ ਕੋਈ ਗੱਲ ਨਹੀਂ, ਵੀ ਗਾਰੰਟੀ ਦਿੰਦਾ ਪੂਰੀ?
ਭੈਣੇ ਜਮਾ, ਉਹ ਤਾਂ ਕਹਿੰਦੀ ਜਮਾ ਗਾਰੰਟੀ ਆ।
ਅੱਛਾ, ਕਿਉਂ ਗੁਰਮੀਤ, ਫਿਰ ਕਿਵੇਂ ਕਰੀਏ?
ਵਗ ਚੱਲਦੇ ਆ ਫਿਰ, ਤੇਰੇ ਮਾਰਿਆਂ ਨੂੰ ਤਾਂ ਜਾਣਾ ਹੀ ਪਊਗਾ।
ਇੱਕ ਤਾਂ ਭੈਣੇ ਅਸੀਂ ਬੰਦਿਆਂ ਤੋਂ ਚੋਰੀ ਹੋ ਜਾਂਦੇ, ਸਾਡੇ ਬੰਦੇ ਵਾਲੇ ਕਲਾਸ ਨੇ ਸਾਨੂੰ ਜਾਣ ਦੇ ਸਿਆਣਾ ਕੋਲ।
ਵੀ ਚੱਲ ਕੋਈ ਨਾ, ਉਹ ਤਾਂ ਮਸ਼ੀਨਾਂ ਤੇ ਲਾਏ ਹੋਏ ਨੇ।
ਮੈਂ ਕਿਹੜਾ ਭੈਣੇ ਦੱਸ ਕੇ ਜਾਂਦੀ ਆ, ਮੈਂ ਵੀ ਤਾਂ ਚੋਰੀ ਹੀ ਜਾਂਦੀ ਆ।
ਚੱਲ ਆ ਜਾ ਨੀ ਗੁਰਮੀਤ, ਤੂੰ ਵੀ ਢਿੱਲੀ ਮੱਠੀ ਜਿਹੀ ਰਹਿਣੀ ਆ, ਦਾਣੇ ਪਾ ਕੇ ਲੈ ਚੱਲਦੇ ਨਾ ਤੇਰੇ ਤੇਰੇ।
ਚੱਲ ਤੂੰ ਪਾ ਲੈ ਲੈ, ਚੱਲ ਮੈਂ ਆਉਣੀ ਆ ਉੱਠ ਕੇ ਫਿਰ।
ਚੰਗਾ।
ਚੱਲ ਜਾ ਆਉਣੀ ਆ, ਚੱਲ ਫਿਰ ਹੋਰ ਕੀ ਹੈਗਾ।
1, 2, 3, 4, 5, 6, 7। ਲੈ ਦਾਣੇ ਤਾਂ ਮੈਂ ਲੈ ਚਾਹਾ, ਮੈਂ ਤਾਂ ਐਂ ਕਹਿੰਦੀ ਆ ਮਾਂ ਤੇਰੇ ਵੀ ਲੱਤਾਂ ਗੋਡੇ ਜਿਹੇ ਦੁਖਦੇ ਨੇ।
ਚੱਲ ਮੇਰੇ ਉੱਤੋਂ ਦੀ ਵੀ ਚਾਹ ਲੈ, ਕੀ ਪਤਾ ਮੇਰੀਆਂ ਲੱਤਾਂ ਹੀ ਹਟ ਜਾਣ।
ਬਹਿ ਜਾ ਫਿਰ ਥੱਲੇ, ਸਿਰ ਢੱਕ ਕੇ ਥੱਲੇ ਬਹਿ ਜਾ ਫਿਰ, ਹੋਰ ਘਰੇ ਨਾ ਬੰਦਿਆਂ ਨੂੰ ਪਤਾ ਲੱਗ ਜੇ, ਸੁਭਾਅ ਨਹੀਂ ਹੈਗੀ ਗੁਰਮੀਤ। ਬਹਿ ਜਾ। 1, 2, 3, 4, 5, 6, 7। ਚੱਲ ਇਹ ਐਂ ਮੱਥਾ ਟੇਕ ਦਾਂਗੇ ਆਪਾਂ, ਪੈਸੇ ਨਹੀਂ ਹਟ ਜਾਣਗੀਆਂ, ਹਟ ਜਾਣਗੀਆਂ।
ਕੀ ਪਤਾ ਮੇਰੀਆਂ ਲੱਤਾਂ ਹਟੇ ਜਾਣ। ਚੱਲ ਆ ਜਾ ਆ ਜਾ, ਵਿਚਾਰੀ ਜਿਉਂਦੀ ਰਹੇ ਮੇਲੋ।
ਹੋਰ ਦੇ ਥੋਥੀ ਹੋਈ ਪਿਆ। ਚੱਲ। ਹੋਰ ਜਿਉਂਦੀ ਵਸਦੀ ਰਹੇ। ਇਹੋ ਜਿਹੇ ਬਾਬੇ ਨੂੰ ਮਿਲਿਆ ਤਾ ਖਬਰ ਆਪਣਾ ਭਲਾ ਹੀ ਹੋ ਜੇ ਕੋਈ, ਸੌ ਦੁੱਖ ਟੁੱਟਦਾ ਹੈਗਾ।
ਬਸ ਚੱਲ ਬਾਹਰ ਹੀ ਖੜੀ ਆ ਉਹ।
ਬਾਹਰ ਹੀ ਖੜੀ ਆ ਤਾਂ, ਆ ਜਾ ਆ ਜਾ।
ਲੈ ਬਾਬਾ ਦੇਖ ਲੈ ਰੁੜ ਜਾਣਾ, ਚੁੰਮਕ ਦੱਸ ਕਿੱਥੇ ਆ ਕੇ ਬੈਠਾ, ਮੇਰੀਆਂ ਤਾਂ ਲੱਤਾਂ ਦੁਖਣ ਲੱਗ ਗਈਆਂ ਭੈਣੇ।
ਨਹੀਂ ਕੋਈ ਨਾ, ਗਾਲ ਨੀ ਕੱਢਦੇ ਹੁੰਦੇ, ਖਬਰ ਕੋਈ ਇਹਦੇ ਹੱਥੋਂ ਆਪਣਾ ਭਲਾ ਹੋਣਾ ਹੋਵੇ।
ਹੋਰ ਕੁਛ ਨਹੀਂ ਹੁੰਦਾ ਹੈਗਾ।
ਨਹੀਂ ਰੁੱਖੀ ਨੀ, ਮੇਰੀਆਂ ਤਾਂ ਲੱਤਾਂ ਲੱਗ ਗਈਆਂ ਦੁਖਣ।
ਨੀ ਕੁਛ ਨਹੀਂ ਹੁੰਦਾ ਭੈਣੇ, ਆਪਣਾ ਫਾਇਦਾ ਹੋ ਜੇ।
ਕੋਈ ਨਾ ਨੀ, ਕੁਛ ਨੀ ਹੁੰਦਾ, ਆਪਣਾ ਭਲਾ ਹੋ ਜੂ ਨੀ, ਆਪਣੀ ਕੋਈ ਜ਼ਿੰਦਗੀ ਸਮਰ ਜੂ ਮਾੜੀ ਮੋਟੀ।
ਨਹੀਂ ਮੈਨੂੰ ਤਾਂ ਲੱਗਦਾ ਆਹੀ ਆ ਝੁੰਬੀ ਜੋ ਉਸੇ ਦੀ ਆ ਭੈਣੇ।
ਖੜ ਜਾ ਖੜ ਜਾ, ਹਾਂ ਇਹੀ ਆ। ਨਹੀਂ ਭੈਣੇ, ਤਾਕੜੀ ਗੱਲਬਾਤ ਆ, ਮੋਟਰਸਾਈਕਲ ਵੀ ਖੜੇ ਉਹਦੇ, ਉਹ ਭਾਈ ਵੀ ਖੜਾ ਗਾ ਹੈਂ।
ਤਾਕੜੀ ਗੱਦੀ ਆ ਭੈਣੇ। ਹਾਂ, ਦੁਨੀਆ ਭੈਣੇ ਇਹਦੇ ਲਵੇ ਤਾਂ।
ਹਾਂ, ਜੈ ਬਾਬਾ, ਧੰਨ ਆ ਤੂੰ ਸਾਡੀ ਬੇੜੀ।
ਧੰਨ ਆ ਬਾਬਾ।
ਅੱਜ ਤਾਂ ਕੋਈ ਗਾਹਕ ਹੀ ਨਹੀਂ ਟੱਕਰਿਆ। ਐ ਬਾਬਾ ਜੀ ਕਿਵੇਂ ਲੰਘੂਗਾ ਪੂਰਾ ਦਿਨ? ਕਰ ਮਾਲਕਾ ਕੋਈ ਹੱਲ। ਇੰਨੀ ਠਰਕ ਤਾਂ ਫਿਰ ਸਾਂਭੀ ਨਹੀਂ ਜਾਂਦੀ ਮੈਥੋਂ। ਕਰਨਾ ਪਊਗਾ ਤੈਨੂੰ ਕੋਈ ਜੁਗਾੜ। ਹਾਂ, ਗਾਹਕ ਦੀ ਸੁਗੰਧ ਆ ਰਹੀ ਹੈ। ਹਾਂ, ਪਰੀਆਂ ਆ ਰਹੀਆਂ ਨੇ। ਆ ਰਹੀਆਂ ਨੇ ਪਰੀਆਂ। ਇਹਨਾਂ ਹਵਾਵਾਂ ਦੇ ਵਿੱਚ ਉਹਨਾਂ ਦੀ ਸੁਗੰਧ ਹੈ। ਹਾਂ, ਆ ਜਾਂਦੇ। ਆ ਜਾਓ ਆ ਜਾਓ, ਤੁਹਾਡਾ ਮੈਂ ਕਰ। ਹਾਂ।
ਧੰਨ ਮੇਰੇ ਬਾਬਾ, ਇਹਨੂੰ ਤਾਂ ਨਾ ਖੈਰ ਸੁੱਖ ਰੱਖੀ, ਤੰਦਰੁਸਤੀ ਰੱਖੀ ਬਾਬਾ।
ਆ ਗਈਆਂ ਤੁਸੀਂ?
ਹਾਂ ਬਾਬਾ ਜੀ, ਆ ਗਏ।
ਹਾਂਜੀ ਬਾਬਾ ਜੀ।
ਅੱਛਾ ਬੱਚਾ, ਬਾਬਿਆਂ ਦੇ ਪੈਰੀ ਹੱਥ ਨਾ ਲਾ, ਬਾਬਿਆਂ ਨੂੰ ਫੀਲਿੰਗ ਆ ਜਾਂਦੀ ਹੈ। ਕੀ ਸਮੱਸਿਆ ਦੱਸੋ?
ਬਾਬਾ,
ਤੁਸੀਂ ਦੱਸੋ ਬਾਬਾ ਜੀ, ਤੁਹਾਨੂੰ ਪਤਾ ਹੈਗਾ, ਸਾਨੂੰ ਕੀ ਪਤਾ ਹੁਣ, ਅਸੀਂ ਪੁੱਛਣ ਵਾਸਤੇ ਹੀ ਆਏ ਹਾਂ ਤੁਹਾਡੇ ਕੋਲੇ।
ਸਾਨੂੰ ਤਾਂ ਗਾਹਾਂ ਦੀ ਗਾਹਾਂ ਦੱਸ ਪਈ ਆ ਬਾਬਾ ਜੀ, ਸਾਡਾ ਭਲਾ ਕਰੋ।
ਤੇਰੇ ਘਰ ਵਾਲਾ ਸ਼ਰਾਬ ਪੀਂਦਾ ਹੈ?
ਹਾਂ ਬਾਬਾ ਜੀ।
ਤੇਰੇ ਘਰ ਵਾਲਾ ਵੀ ਪੀਂਦਾ ਹੈ?
ਹਾਂ ਬਾਬਾ ਜੀ।
ਤੇਰੇ ਕੋਲੇ ਬੱਚਾ ਨਹੀਂ ਹੁੰਦਾ।
ਹਾਂ ਬਾਬਾ ਜੀ, ਧੰਨ ਆ।
ਸੱਤ ਵਚਨ ਬਾਬਾ ਜੀ, ਤੁਹਾਨੂੰ ਕਿਵੇਂ ਪਤਾ ਲੱਗ ਗਿਆ ਬਾਬਾ ਇੰਨੀ ਗੱਲ ਦਾ?
ਬਾਬੇ ਸਭ ਜਾਨੋ ਜਾਣ ਨੇ।
ਹਾਂ ਬਾਬਾ ਜੀ, ਮੈਂ ਤਾਂ ਬਹੁਤ ਔਖੀ ਆਂ, ਮੇਰੀ ਕੁੱਖ ਖੈਰੀ ਕਰਦੇ ਬਾਬਾ ਜੀ, ਧੰਨ ਆ, ਧੰਨ ਆ ਮਾਲਕਾ।
ਤੁਹਾਡੇ ਸਾਰੇ ਹੱਲ ਕਰ ਦੂੰ ਮੈਂ, ਪਰ ਤੁਹਾਨੂੰ ਮੇਰੇ ਗੱਲ ਤੇ ਕਹੀ ਤੇ ਚੱਲਣਾ ਪਊਗਾ।
ਠੀਕ ਆ ਬਾਬਾ ਜੀ। ਕੋਈ ਨਾ ਬਾਬਾ ਜੀ, ਜ਼ਰੂਰ ਚੱਲਾਂਗੇ।
ਦੱਸੋ ਬਾਬਾ ਜੀ।
ਹਾਂ, ਜਿਵੇਂ ਜਿਵੇਂ ਮੈਂ ਕਹੂੰਗਾ ਉਵੇਂ ਉਵੇਂ ਤੁਹਾਨੂੰ ਕਰਨਾ ਪਊਗਾ,
ਠੀਕ ਆ ਬਾਬਾ ਜੀ, ਜ਼ਰੂਰ ਕਰਾਂਗੇ ਜੀ।
ਫੇਰ ਜਾ ਕੇ ਤੁਹਾਡੀ ਬੇੜੀ ਪਾਰ ਹੋ ਜੂਗੀ।
ਧੰਨ ਆ ਬਾਬਾ, ਧੰਨ ਆ, ਸੱਤ ਵਚਨ ਬਾਬਾ।
ਠੀਕ ਆ।
ਹਾਂ, ਤੂੰ ਬੀਬਾ ਸੁਣ ਲੈ ਕੰਨ ਖੋਲ ਕੇ।
ਹਾਂ ਬਾਬੇ ਦੱਸੋ।
ਤੈਂ ਇੱਕ ਤਾਂ ਲੈ ਕੇ ਆਉਣੀ ਆ ਬੋਤਲ।
ਅੱਛਾ ਬਾਬੇ।
ਹਾਂ, ਬੋਤਲ ਲੈ ਕੇ ਆਉਣੀ ਆ।
ਠੀਕ ਆ ਬਾਬੇ।
ਤੇਰਾ ਹੱਲ ਕੱਲੀ ਦਾ ਹੋਊਗਾ ਬੀਬਾ, ਕੱਲੀ ਦਾ।
ਲੈ ਕਿਉਂ ਬਾਬੇ, ਕੱਲੀ ਦਾ ਹੱਲ ਕਿਵੇਂ ਹੋਊਗਾ? ਇਹ ਕਿਵੇਂ ਹੋ ਸਕਦਾ?
ਬੇਟਾ ਇਹਦੀ ਸਮੱਸਿਆ ਹੀ ਬਹੁਤ ਵੱਡੀ ਹੈ, ਇਹਦੀ ਕੁੱਖ ਹਰੀ ਕਰਨੀ ਪਊਗੀ।
ਕੋਈ ਨਾ ਬਾਬਾ ਜੀ, ਜਿਵੇਂ ਤੁਹਾਡੀ ਮਰਜ਼ੀ ਆ।
ਚੱਲ ਬਾਬੇ ਕੋਈ ਗੱਲ ਨਹੀਂ ਫਿਰ।
ਉਹਦੇ ਲਈ ਬਹੁਤ ਵੱਡੇ ਯਤਨ ਕਰਨੇ ਪੈਣਗੇ।
ਬਾਬਾ ਜੀ ਖਰਚਾ ਖੁਰਚਾ ਕਿੰਨਾ ਕੁ ਆ ਜਾਊਗਾ?
ਖਰਚਾ ਇਹਨੂੰ ਮੈਂ ਕੱਲੀ ਨੂੰ ਆਪੇ ਦੱਸ ਦੂੰ, ਤੁਹਾਡਾ ਕੱਲੀ ਬੋਤਲ ਲੱਗੂ, ਨਾਲੇ ਤੇਰਾ ਬੀਬਾ ਦੋ ਬੋਤਲਾਂ ਲੱਗਣਗੀਆਂ।
ਬਾਬੇ ਦੋ ਬੋਤਲਾਂ ਦੀ ਕੀ ਗੱਲ ਐ, ਚਾਹੇ ਤੂੰ ਪੇਟੀ ਲੈ ਲਈ, ਠੀਕ ਆ, ਪਰ ਭਲਾ ਹੋਣਾ ਚਾਹੀਦਾ।
ਭਲਾ 101 ਨੰਬਰ ਕਰ ਦਾਂਗੇ।
ਠੀਕ।
ਬਾਬੇ ਇੱਕ ਗੱਲ ਹੋਰ ਸੱਚੋ, ਬਾਬੇ ਬੋਤਲਾਂ ਬੋਤਲਾਂ ਤਾਂ ਲੈਂਦੇ ਨਹੀਂ ਹੁੰਦੇ, ਮੈਂ ਤਾਂ ਹੋਰੇ ਭੁੱਲ ਗਈ ਸੀ, ਇਹ ਕਿਵੇਂ ਹੋ ਸਕਦਾ?
ਜਿਵੇਂ ਸਿਆਣੇ ਕਹਿੰਦੇ ਨੇ, ਗਰਮੀ ਨੂੰ ਗਰਮੀ ਕੱਟਦੀ ਆ, ਫਿਰ ਨਸ਼ੇ ਨੂੰ ਵੀ ਨਸ਼ਾ ਕੱਟੂਗਾ।
ਅੱਛਾ ਬਾਬੇ।
ਹਾਂ,
ਕੋਈ ਨਾ ਬਾਬੇ, ਤੇਰੀ ਸੁੱਖ ਸਰੀਣੀ ਦੇਵਾਂਗੇ, ਤੂੰ ਮੇਰੀ ਕੁੱਖ ਹਰੀ ਕਰ ਦੇ। ਮੈਂ ਮੇਰੇ ਸਹੁਰੇ ਘਰ ਬਹੁਤ ਔਖੀ ਆ, ਮੈਨੂੰ ਤਾਨੇ ਦਿੰਦੀਆਂ ਨੇ ਮੇਰੀਆਂ ਦਰਾਣੀਆਂ ਜਠਾਣੀਆਂ।
ਤੂੰ ਸਾਰੀ ਚਿੰਤਾ ਬਾਬੇ ਤੇ ਛੱਡ ਦੇ, ਤੇਰੇ ਲਈ ਬਾਬੇ ਖੂਬ ਮਿਹਨਤ ਕਰਨਗੇ।
ਬਾਬੇ ਠੀਕ ਆ ਬਾਬੇ, ਠੀਕ
ਠੀਕ ਆ ਬਾਬਾ, ਧੰਨਾ ਧੰਨਾ ਬਾਬਾ ਧੰਨਾ।
ਬਸ ਤੂੰ ਆ ਜੀ,
ਠੀਕ ਆ ਬਾਬੇ।
ਬਾਹਰ ਨੂੰ ਆ ਜੀ ਕੱਲੀਏ।
ਠੀਕ ਆ ਬਾਬਾ ਜੀ।
ਇਹਨਾਂ ਭੈਣਾਂ ਨੂੰ ਨਾਲ ਨਾ ਲਈ, ਇਹਨਾਂ ਦਾ ਪਰਛਾਵਾਂ ਚਾਹੇ ਤੇਰੀਆਂ ਨੇ, ਪਰ ਤੇਰੇ ਲਈ ਚੰਗਾ ਨਹੀਂ ਹੈਗਾ।
ਚੰਗਾ ਬਾਬਾ ਜੀ। ਅੱਛਾ ਬਾਬਾ।
ਲੈ ਬਾਬੇ ਤੂੰ ਤਾਂ ਸਾਡੇ ਮੂੰਹ ਤੇ ਹੀ ਕਹੀ ਜਾਂਦਾ ਬਾਬੇ, ਇਹ ਕੀ ਗੱਲ ਹੋਈ ਲੈ?
ਜਿਹੜਾ ਸੱਚ ਆ ਉਹ ਕਹਿਣਾ ਪਊਗਾ ਬੀਬਾ, ਤੈਨੂੰ ਸੁਣਨਾ ਪਊਗਾ,
ਕੋਈ ਨਾ ਗੁਰਮੀਤ, ਮੇਰੇ ਖਾਤਰ ਤੁਹਾਨੂੰ ਸਾਰਾ ਕੁਝ ਕਰਨਾ ਪਊਗਾ।
ਚੱਲ ਕੋਈ ਨਾ ਬਾਬੇ।
ਤੁਹਾਨੂੰ ਇਹਦੀ ਭਲਾਈ ਲਈ ਕਰਨਾ ਪਊਗਾ।
ਇੱਕ ਬਾਬਾ ਮੈਨੂੰ ਰਾਤ ਨੂੰ ਸੁਪਨੇ ਭੈੜੇ ਆਉਂਦੇ ਨੇਗੇ।
ਸਾਰਾ ਕੁਛ ਹਟ ਜੂਗਾ, ਸਾਰਾ ਕੁਛ।
ਠੀਕ ਆ ਬਾਬਾ।
ਬਸ ਤੂੰ ਬਾਬਿਆਂ ਦੇ ਲੜ ਲੱਗ ਕੇ ਰਹਿ।
ਧੰਨ ਆ ਬਾਬਾ, ਤੁਹਾਡੇ ਲੜ ਤੁਹਾਡੇ ਚਰਨੀ ਲੱਗੀਆਂ, ਤੁਸੀਂ ਉਸ ਦੇਖਿਓ ਬਾਬਾ।
ਹੁਣ ਤੂੰ ਇਹੀ ਜਿਹੀ ਜਗ੍ਹਾ ਤੇ ਆ ਗਈ ਜਿੱਥੇ ਤੇਰੇ ਸਾਰੇ ਦੁੱਖ ਤੋੜ ਦਾਂਗੇ।
ਸੱਤ ਵਚਨ ਬਾਬਾ।
ਹਾਂ, ਹੁਣ ਤੁਸੀਂ ਜਾ ਸਕਦੀ ਹੋ।
ਠੀਕ ਆ, ਵਿਭੂਤੀ ਦੇ ਦਿਓ ਬਾਬਾ ਜੀ, ਮੈਨੂੰ ਨਾ ਸੁਪਨੇ ਆਉਣ ਰਾਤ ਨੂੰ।
ਕਪੂਤੀ ਲੈ ਜਾ, ਆ ਫੜ।
ਨਾ ਨਾ ਬਾਬਾ ਜੀ।
ਹਾਂ, ਤੂੰ ਵੀ ਲੈ ਜਾ ਬੀਬਾ। ਹੁਣ ਤੁਸੀਂ ਜਾਓ, ਤੁਹਾਡੇ ਹੱਲ ਹੋ ਜਾਣਗੇ।
ਚੰਗਾ ਬਾਬਾ ਜੀ।
ਜਿਹੜੇ ਹਿਸਾਬ ਨਾਲ ਇਹ ਆਈਆਂ, ਇੱਕ ਤਾਂ ਇਹਨਾਂ ਚੋਂ ਬਾਲੀ ਸੋਹਣੀ, ਉਹਦਾ ਤਾਂ।
ਮੇਰੀ ਗੱਲ ਸੁਣ ਬਾਬਲੀ, ਉਰਾਂ ਨੂੰ ਆ, ਕਿਤੇ ਸੁਣ ਵੀ ਨਾ ਲਵੇ।
ਹਾਂ,
ਭਾਈ ਆਪਾਂ ਨੂੰ ਤਾਂ ਦੇਖ ਬਾਬਾ ਸਹੀ ਨਹੀਂ ਲੱਗਿਆ, ਗੁੱਸਾ ਕਰ ਦੇਖ ਗਿੱਲਾ ਕਰ।
ਮੈਂ ਤਾਂ ਕੀ ਗੁੱਸਾ ਕਰਨਾਗਾ, ਮੈਂ ਤਾਂ ਇਲਾਜ ਦੀ ਮਾਰੀ ਫਿਰਦੀ ਆ।
ਲਾਤ ਦੀ ਮਾਰੀ ਤਾਂ ਫਿਰਦੀ ਆ।
ਹਾਂ,
ਮੇਰੀ ਗੱਲ ਸੁਣ, ਹੁਣ ਉਹ ਦੇਖ ਲੈ ਕਿੰਨੀ ਠਰਕ ਭੋਰਦਾ ਸੀ, ਇੰਨਾ ਤਾਂ ਹੁਣ ਤੁਹਾਨੂੰ ਹੀ ਪਤਾ ਲੱਗਦਾ, ਬਾਕੀ ਸਿਰੇ ਗਗਨ ਤੂੰ ਆਪ ਸਿਆਣੀ ਐ, ਤੈਨੂੰ ਨੀ ਪਤਾ ਲੱਗਦਾ ਹੈਗਾ।
ਕਹਾਂ ਜੇ ਹੋ ਕੇ ਗੱਲ ਕਰ ਲਾ।
ਭੈਣੇ ਮੈਨੂੰ ਵੀ ਲੱਗਿਆ ਪੂਰਾ ਬਾਬਾ ਤਾਂ ਠੱਗ।
ਮੇਰਾ ਤਾਂ ਮੈਂ ਤਾਂ ਆਪ ਕਹਿਣੀ ਆ ਬਾਬੀ।
ਨਹੀਂ ਪਰ ਮੇਰੀ ਗੱਲ ਸੁਣ, ਜੋ ਤੈਨੂੰ ਠਰਕੀ ਲੱਗਾ ਸੀ ਤੂੰ ਸਾਨੂੰ ਕਾਹਤੋਂ ਲਿਆਈਆਂ ਉਰੇ?
ਭੈਣੇ ਮੈਨੂੰ ਤਾਂ ਉਹਨੇ ਅਗਲੀ ਨੇ ਦੱਸਿਆ ਸੀ, ਮੈਂ ਕਿਹੜਾ ਦੇਖਿਆ ਸੀ ਇਹ, ਮੈਂ ਤਾਂ ਆਪ ਪਹਿਲੀ ਵਾਰ
ਹਾਂ ਨਾਲੇ ਤੂੰ ਹੀ ਸਾਨੂੰ ਤਾਂ ਪਤਾ ਵੀ ਨਹੀਂ ਸੀ ਭਾਈ।
ਉਹ ਤਾਂ ਭੱਜ ਆ ਜਾਓ ਉੱਥੇ ਫਲਾਨਾ ਬਾਬਾ ਢਿਉਂਕਾ ਬਾਬਾ।
ਤੁਹਾਡੇ ਨਾਲ ਆਈ ਆ। ਮੈਂ ਤਾਂ ਭੈਣੇ ਤੁਹਾਡੇ ਨਾਲ ਪਹਿਲੀ ਵਾਰ ਆਈ ਆ, ਮੈਨੂੰ ਤਾਂ ਪਤਾ ਨਹੀਂ ਸੀ, ਮੈਨੂੰ ਤਾਂ ਉਹਨੇ ਭੇਜਿਆ, ਕਹਿੰਦੀ ਵੀ ਵਧੀਆ ਬਾਬਾ, ਕਹਿੰਦੀ ਮੇਰਾ ਤਾਂ ਭਲਾ ਹੋਇਆ, ਕੀ ਪਤਾ।
ਕੋਈ ਨਾ, ਇਹਨੂੰ ਤਾਂ ਮੈਂ 21 ਨੂੰ 31 ਪਾਉ। ਮੇਰੀ ਗੱਲ ਸੁਣ ਲੈ ਬਬਲੀ ਆਪਦਾ, ਠੀਕ ਆ?
ਹਾਂ ਭੈਣੇ।
ਤੂੰ ਆਈ ਠੀਕ ਆ, ਬਾਅਦ ਚ ਅਸੀਂ ਜਾਣੀਏ, ਸਾਡਾ ਕੰਮ ਜਾਣੇ। ਆ ਜਾ ਤੂੰ।
ਚੰਗਾ ਮੈਂ ਤਾਂ ਐਂ ਕਹਿੰਦੀ ਆ ਵੀ ਸਾਰੇ ਟੱਬਰ ਤਾਨੇ ਮਿਹਣੇ ਦਿੰਦਾ, ਖਬਰਾਂ ਕੋਈ ਭਲਾ ਹੋ ਜੇ ਮੇਰਾ।
ਇਹੋ ਜੇ ਨਾ ਇਹ ਤਾਂ ਚੰਗੀ ਠਰਕ ਭੋਰਦਾ ਗਾ।
ਹੋਰ।
ਫਿਰ ਜੇ ਭੈਣੇ ਮੈਨੂੰ ਕਹਿ ਤਾ ਫਿਰ ਮੈਂ ਤਾਂ ਲੈ ਕੇ ਆਉਣੀ ਆ।
ਚੱਲ ਆ ਜਾ ਗਗਨ, ਆ ਜਾਓ ਆ ਜਾਓ।
ਚਲੋ ਚਲੋ।
ਪਹਿਲਾਂ ਤਾਂ ਉਹੀ ਦਿਹਾੜੀਆਂ ਕਰ ਕਰ ਚੰਮ ਕਾਲਾ ਕਰਾ ਲਿਆ। ਇਹ ਕੰਮ ਵਧੀਆ, ਨਾਲੇ ਖਾਣ ਪੀਣ ਨੂੰ ਚੰਗਾ, ਨਸ਼ਾ ਪੱਤਾ ਪੂਰਾ ਰਹਿੰਦਾ, ਨਾਲੇ ਠੱਕਪਣਾ ਭੋਰੂ, ਨਾਲੇ ਕਦੋਂ ਮਰਜ਼ੀ ਚੱਕ ਕੇ ਖੁੱਲੀ ਕਿਤੇ ਮਰਜ਼ੀ ਕਰ ਸਵਾਦ ਦੀ ਜ਼ਿੰਦਗੀ ਆ, ਨਜ਼ਾਰੇ ਨਾਲ। ਇੰਨੇ ਕਰ ਰੈਸਟ, ਕੱਲ੍ਹ ਨੂੰ ਆਉਣੀ ਆਪਾਂ ਫਿਰ ਕਰਦੇ ਹਾਂ।
ਲੈ ਬਬਲੀ, ਤੈਨੂੰ ਜਿਹੜੀ ਗੱਲ ਕਹੀ ਆ ਉਹ ਗੱਲ ਤੇ ਪੱਕੀ ਰਹੀ।
ਹਾਂ ਚੰਗਾ ਭੈਣੇ।
ਤੂੰ ਐਂ ਕਰ, ਅਸੀਂ ਉਰੇ ਖੜਦੇ ਆਂ, ਤੂੰ ਜਾ।
ਹਾਂ ਤਾਂ ਮੈਨੂੰ ਐ ਭਾਈ ਜਾਈ ਜਾਂਦਾ, ਕੱਲੀ ਨੂੰ ਮੈਂ ਕੀ ਕਰਾਂ।
ਕੋਈ ਨਾ, ਬਾਈ ਨਾਲ ਆਪਣੇ।
ਲੈ ਬਾਬੂ ਜੀ, ਅਸੀਂ ਵੀ ਖੜੇ ਹਾਂ, ਤੂੰ ਕੱਲੀ ਜਾ ਪਹਿਲਾਂ, ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿਹੜਾ ਬਾਬਾ ਉਹ।
ਹਾਂ ਬਈ ਆ ਮੋਬਾਈਲ ਫੜਦਾ ਮੇਰਾ।
ਲੈ ਲੈ ਫੜਾ ਮੋਬਾਇਲ, ਤੂੰ ਜਾ।
ਜਿਵੇਂ ਜਿਵੇਂ ਬਾਬੇ ਕਹਿਣਗੇ ਉਵੇਂ ਉਵੇਂ ਤੈਨੂੰ ਕਰਨਾ ਪਊ।
ਚੰਗਾ ਬਾਬਾ ਜੀ, ਤੁਹਾਡੇ ਬਚਨਾਂ ਤੋਂ ਪਰਾਂ ਨਹੀਂ ਹੁੰਦੇ, ਭਲਾ ਹੋ ਜੇ ਮੇਰਾ।
ਹਾਂ, ਬਚਨਾਂ ਤੇ ਲੱਗੀ ਰਹੇਂਗੀ, ਤਰ ਜੇਂਗੀ।
ਧੰਨ ਆ ਬਾਬਾ, ਧੰਨ ਆ, ਧੰਨ ਆ ਤੂੰ ਤਾਂ ਮੈਨੂੰ ਰੱਬ ਮਿਲ ਗਿਆ।
ਹਾਂ,
ਮੇਰੀ
ਤੇਰੇ ਨਾਲ ਤਾਂ ਨਹੀਂ ਆਇਆ ਕੋਈ?
ਨਾ ਬਾਬਾ ਜੀ, ਨਾਲ ਕੋਈ ਨਹੀਂ ਆਇਆ ਮੇਰੇ।
ਬਸ ਫਿਰ ਤੇਰਾ ਟਰੀਟਮੈਂਟ ਹੁਣ ਸ਼ੁਰੂ ਕਰਨਗੇ ਬਾਬੇ, ਤਿਆਰ ਹੋ ਜਾ।
ਕੀ ਬਾਬਾ?
ਤੇਰਾ ਟਰੀਟਮੈਂਟ ਸ਼ੁਰੂ ਕਰਨਗੇ ਬਾਬੇ, ਹੁਣ ਤੇਰਾ ਇਲਾਜ ਕਰਨਾ ਸ਼ੁਰੂ ਕਰਨਗੇ।
ਅੱਛਾ ਇਲਾਜ, ਠੀਕ ਆ ਬਾਬਾ ਜੀ।
ਹਾਂ,
ਧੰਨ ਆ ਬਾਬਾ, ਧੰਨ ਆ।
ਬਸ 2 ਮਿੰਟ ਵੇਟ ਕਰ।
ਤੁਸੀਂ ਬਾਬਾ ਜੀ ਕਿੱਧਰ ਚੱਲੇ?
ਆਇਆ ਮੈਂ, ਉਰੀ ਆਇਆ।
ਚੰਗਾ ਬਾਬਾ ਜੀ। ਧੰਨ।
ਲੈ ਆ ਜਲ ਪੀ ਲੈ ਬੀਬਾ।
ਲਓ ਬਾਬਾ ਜੀ।
ਹੁਣ ਤੇਰਾ ਇਲਾਜ ਸ਼ੁਰੂ ਕਰਨ ਲੱਗਿਆਂਗੇ।
ਠੀਕ ਆ ਬਾਬਾ ਜੀ। ਬਾਬਾ ਜੀ ਮੈਨੂੰ ਘਬਰਾਹਟ ਹੋਣ ਲੱਗ ਗਈ, ਮਾੜਾ ਜਿਹਾ ਪਹਿਲਾਂ ਥੌਲਾ ਪਾ ਦਿਓ। ਧੰਨ ਧੰਨ ਆ ਮੇਰਾ ਮਾਲਕਾ।
ਲੈ ਫਿਰ ਕਰੀਏ ਬੀਬਾ ਇਲਾਜ ਸ਼ੁਰੂ।
ਹਾਂ ਹਾਂ ਬਾਬਾ ਜੀ ਹਾਂ।
ਇਹ ਕੀ ਕਰਦੇ ਹੋ ਬਾਬਾ ਜੀ?
ਇਹ ਤਾਂ ਬੀਬਾ ਪਹਿਲਾਂ ਵਿਧੀ ਐ, ਇਹ ਸਾਰਾ ਕੁਝ ਕਰਨਾ ਪੈਂਦਾ ਹੈ।
ਨਾ ਬਾਬਾ ਜੀ, ਐ ਤਾਂ ਕੋਈ ਇਲਾਜ ਸੁਣਿਆ ਨਹੀਂ।
ਬਹਿ ਜਾ, ਬਹਿ ਜਾ।
ਹਾਏ ਭਾਈ, ਉਹ ਕੀ ਹੋ ਗਿਆ? ਆਪਾਂ ਨੂੰ ਜਾਣਾ ਚਾਹੀਦਾ, ਰੌਲਾ ਜਿਹਾ ਬਹੁਤ ਪੈ ਗਿਆ।
ਆਪਾਂ ਦੇਖਦੇ ਹਾਂ।
ਕੀ ਹੋ ਗਿਆ? ਕੀ ਹੋ ਗਿਆ?
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਹੋਇਆ ਬੱਚਾ।
ਕਹ ਬਾਬਾ ਚੁੰਨੀ ਛੱਡ, ਚੁੰਨੀ ਨਾ ਕੀ ਮਤ ਵਾਲਾ।
ਇਹ ਤਾਂ ਘਬਰਾ ਗਈ ਕੁੜੀ।
ਅੱਛਾ ਅੱਛਾ ਬਾਬੇ।
ਇਹਦਾ ਇਲਾਜ ਚੱਲ ਰਿਹਾ ਸੀ।
ਕੀ ਹੋ ਗਿਆ ਬਾਬਲੀ?
ਨਾ ਵੀਰੇ, ਕੁਛ ਨਹੀਂ ਹੋਇਆ ਮੈਂ ਤਾਂ।
ਅੱਛਾ ਅੱਛਾ, ਤਾਂ ਡਰ ਗਏ ਸੀਗੇ, ਪਤਾ ਨੀ ਕੀ ਗੱਲ ਹੈ।
ਉਹ ਨਾ ਭਾਈ, ਕੁਛ ਨਹੀਂ ਹੋਇਆ।
ਨਾ ਦੀਦੀ, ਬਾਬਾ ਮੇਰੀ ਚੁੰਨੀ ਲਾਉਂਦਾ ਸੀਗਾ, ਇੱਥੇ ਤੱਕ ਮੇਰੇ ਮਗਰ ਆ ਗਿਆ।
ਓਏ ਉਹ ਤਾਂ ਕਾਕਾ ਵਿਧੀ ਤੀ, ਠੰਡਾ ਰਹਿ, ਠੰਡਾ ਰਹਿ।
ਕਾਹਨੂੰ ਪਖੰਡੀ ਸਾਧ ਹੈ, ਪਖੰਡੀ ਸਾਧ ਹੈ।
ਨਾ ਨਾ, ਕੋਈ ਵਿਧੀ ਨਹੀਂ ਸੀ।
ਓਏ ਇਹ ਫੜ ਜਾ।
ਭੱਜ ਲਓ ਬੇ, ਭੱਜ ਲਓ। ਨਾ।